ਇਹਦੀ ਭਰਤੀ ਹੁਣ ਜਿਹੜੀ ਆ ਇਸ ਟਾਈਮ ਆ ਰਹੀ ਆ, ਉਹ ਆ ਰਹੀ ਹੈ 11 ਨਵੰਬਰ 2025। ਤੇ ਹਾਂ, 2025 ਨੂੰ ਆ ਜਾਣੀ ਹੈ ਭਰਤੀ ਇਹਦੀ ਦੁਬਾਰਾ। ਸਿਲੇਬਸ ਕੀ ਹੈ ਇਹਦਾ?
ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ। ਅੱਜ ਖੜਾ ਜ਼ਿਲ੍ਹਾ ਗੁਰਦਾਸਪੁਰ ਦਾ ਬਲਾਕ ਦਰੰਗਲਾ ਤੇ ਇੱਕ ਪਿੰਡ ਹੈ ਗਾਲੜੀ। ਸੋ ਅੱਜ ਇੱਕ ਮਹਾਨ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਜਿੱਥੇ ਬਹੁਤ ਪਿਛਲੇ 4-5 ਸਾਲ ਤੋਂ ਜਿਹੜਾ ਸੋਸ਼ਲ ਵਰਕ, ਜਿਹੜੀਆਂ ਨੌਜਵਾਨਾਂ ਵੀਰਾਂ ਨੂੰ ਸਹੀ ਗਾਈਡਲਾਈਨ ਦੇ ਰਿਹਾ, ਉਹਦੇ ਵਾਸਤੇ ਜੌਬ ਵਾਸਤੇ ਜਿਹੜਾ ਇੱਕ ਵਧੀਆ ਜਿਹੜਾ ਇੱਕ ਇੰਸਟੀਚਿਊਟ ਖੋਲ੍ਹਿਆ ਹੋਇਆ, ਅਕੈਡਮੀ ਖੋਲ੍ਹੀ ਹੋਈ ਹੈ। ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਕਾਮਯਾਬ ਹੋ ਕੇ ਆਪਣੀ ਮੰਜ਼ਿਲ ਵੱਲ, ਆਪਣੀ ਨੌਕਰੀ ਨੂੰ ਜਿਹੜੀ ਹੈ ਉਹ ਲਈ ਹੈ। ਸੋ ਅੱਜ ਇੱਕ ਵਿਸ਼ੇਸ਼ ਸੈਮੀਨਾਰ ਰੱਖਿਆ ਗਿਆ, ਉਹਦੇ ਵਿੱਚ ਬਹੁਤ ਸਾਰੇ ਨੌਜਵਾਨ ਵੀ ਨੇ, ਉਹ ਉੱਥੇ ਪਹੁੰਚੇ ਨੇ, ਉਹਨਾਂ ਨੂੰ ਅਵੇਅਰਨੈਸ ਦਿੱਤੀ ਗਈ ਹੈ ਕਿ ਜੌਬ ਵੱਲ ਜਿਹੜੇ ਬੱਚੇ ਕਨਫਿਊਜ਼ ਹੁੰਦੇ ਨੇ, ਉਹਨਾਂ ਨੂੰ ਦੱਸਿਆ ਗਿਆ। ਅੱਜ ਸਾਡੇ ਨਾਲ ਉਹ ਵੀਰ ਯੁੱਧਵੀਰ ਜਿਹੜੀ ਅਕੈਡਮੀ ਆ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਸੇਵਾ ਜਿਹੜੀ ਹੈ ਉਹ ਕਰ ਰਿਹਾ। ਸੋ ਅੱਜ ਸਾਡੇ ਨਾਲ ਉਹ ਵੀਰ ਖੜੇ ਨੇ, ਆਓ ਪੁੱਛਦੇ ਆ। ਵੀਰ ਜੀ, ਕਿਵੇਂ ਮਨ 'ਚ ਇਹ ਤੁਹਾਡੇ ਜਜ਼ਬਾ ਆਇਆ ਕਿ ਜਿਹੜੇ ਨੌਜਵਾਨ ਵੀਰ ਭਟਕੇ ਹੋਏ ਨੇ ਉਹਨਾਂ ਨੂੰ ਸਿੱਧੇ ਰਾਹ ਪਾਉਣ ਦਾ?
ਦੇਖੋ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਮੇਰਾ ਇਹੀ ਸੀਗਾ ਕਿ ਅੱਜ ਤੋਂ 4 ਸਾਲ ਪਹਿਲਾਂ ਮੈਂ ਵੀ ਇਹਨਾਂ ਬੱਚਿਆਂ ਦੇ ਵਿੱਚ ਮਤਲਬ ਖੁਦ ਸਟੂਡੈਂਟ ਸੀਗਾ। ਤਾਂ ਜਿਹੜੀਆਂ ਜਿਹੜੀਆਂ ਮੈਨੂੰ ਪ੍ਰੋਬਲਮ ਆ ਰਹੀਆਂ ਸੀਗੀਆਂ ਕਿ ਕੋਈ ਗਾਈਡ ਕਰਨ ਵਾਲਾ ਨਹੀਂ ਹੈ, ਕੀ ਪੜ੍ਹਨਾ ਹੈ, ਕਿਵੇਂ ਕਰਨਾ ਹੈ, ਉਹ ਚੀਜ਼ਾਂ ਦੀ ਮੈਨੂੰ ਪਰੇਸ਼ਾਨੀ ਸੀਗੀ। ਤਾਂ ਜਿਹੜੀਆਂ ਆਪਣੀਆਂ ਪਰੇਸ਼ਾਨੀਆਂ ਸੀਗੀਆਂ, ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਮੈਨੂੰ ਲੱਗਾ ਕਿ ਨਹੀਂ ਯਾਰ, ਆਪਾਂ ਬੱਚਿਆਂ ਲਈ ਚਾਹੀਦਾ ਸਾਨੂੰ। ਉਹਦੇ ਬੱਚਿਆਂ ਨੇ ਖੁਦ ਹੀ ਮਿਲ ਕੇ, ਜਿਹੜਾ ਪਹਿਲੇ ਜੋ ਪੰਜ ਸੱਤ ਬੱਚੇ ਸੀਗੇ, ਉਹਨਾਂ ਨੇ ਇਹਨੂੰ ਸਟਾਰਟ ਕੀਤਾ ਸੀਗਾ। ਉਹਨਾਂ ਨੇ ਸਾਰਾ ਇਨਫਰਾਸਟ੍ਰਕਚਰ ਸਭ ਕੁਝ, ਪਿੱਛੇ ਬੱਚੇ ਆ ਮਤਲਬ ਜਿਹੜੇ ਜੁੜੇ ਆ, ਇਹਨਾਂ ਨੇ ਖੁਦ ਹੀ ਸਭ ਕੁਝ ਲਿਆਂਦਾ ਸੀਗਾ, ਇਹਨਾਂ ਨੇ ਇਹਨੂੰ ਸ਼ੁਰੂ ਕਰਵਾਇਆ ਤੇ ਅੱਜ
ਤੇ ਜੀ, ਕਿੰਨੇ ਕੁ ਬੱਚੇ ਇੱਥੋਂ ਜਿਹੜੀ ਸਿੱਖਿਆ ਲੈ ਕੇ, ਜਿਹੜੀ ਅਕੈਡਮੀ ਤੋਂ ਪੜ੍ਹ ਕੇ ਬੱਚੇ ਜੌਬ ਤੇ ਲੱਗ ਚੁੱਕੇ ਨੇ?
ਮਤਲਬ ਹੁਣ ਤੱਕ ਜਿਹੜੇ ਆ ਉਹ ਕਾਫੀ ਬੱਚੇ ਆ, ਜਿੱਦਾਂ ਪਿਛਲੀ ਵਾਰੀ ਹੁਣ ਸਾਡੇ ਮਤਲਬ ਪੰਜ ਤੋਂ ਸੱਤ ਬੱਚੇ ਜਿਹੜੇ ਆ ਪਿਛਲੀ ਵਾਰੀ ਮਤਲਬ ਇਸ ਐਗਜ਼ਾਮ ਚੋਂ ਨਿਕਲੇ ਆ 10ਾਂ ਚੋਂ। ਉਸ ਤੋਂ ਪਹਿਲਾਂ ਵੀ ਟੋਟਲ ਮਿਲਾ ਕੇ 50-60 ਬੱਚੇ ਜਿਹੜੇ ਆ ਉਹ ਜਾ ਚੁੱਕੇ ਆ ਔਰ 100 ਤੋਂ ਵੱਧ ਨੇ ਜਿਹੜਾ ਐਗਜ਼ਾਮ ਕਲੀਅਰ ਕੀਤਾ, ਉਹਨਾਂ ਦੇ ਕਈ ਹੋਰ ਪ੍ਰੋਸੈਸ ਜਿਹੜੇ ਆ ਉਹ ਪਏ ਆ।
ਸੋ ਦੇਖਿਆ ਹੁਣ ਮੈਟ੍ਰਿਕ ਦੇ ਨਤੀਜੇ ਜਿਹੜੇ ਆ ਚੁੱਕੇ ਨੇ ਤੇ ਬਹੁਤ ਸਾਰੇ ਬੱਚਿਆਂ ਦੇ ਅੰਦਰ ਕਨਫਿਊਜ਼ਨ ਹੈ ਵੀ ਹੁਣ ਲਾਈਨ ਕਿਹੜੀ ਯੂਜ਼ ਕਰੀਏ ਜਾਂ ਕੀ ਕਰੀਏ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਜਿਹੜੀ ਹੈ ਨਾ, ਇਹ ਕਨਫਿਊਜ਼ਨ ਮਤਲਬ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਕਿ 10ਵੀਂ ਤੋਂ ਬਾਅਦ ਹੁੰਦਾ ਕੀ ਹੈ ਕਿ ਕਾਫੀ ਬੱਚਿਆਂ ਲਈ ਆਪਸ਼ਨਾਂ ਖੁੱਲ੍ਹ ਜਾਂਦੀਆਂ ਕਿ ਬੱਚੇ ਮੈਡੀਕਲ, ਨੋਨ ਮੈਡੀਕਲ, ਆਰਟਸ, ਇਹਨਾਂ ਦੇ ਵਿੱਚ ਕਨਫਿਊਜ਼ ਹੋ ਜਾਂਦੇ ਆ। ਬੱਚਿਆਂ ਨੂੰ ਪਤਾ ਨਹੀਂ ਹੁੰਦਾ ਆਪਾਂ ਅੱਗੇ ਕਰਨਾ ਕੀ ਹੈ। ਤੇ ਜੇ ਉਹ ਬੱਚੇ ਸਰਕਾਰੀ ਨੌਕਰੀ ਵਾਲੀ ਸਾਈਡ ਜਾਣਾ ਚਾਹੁੰਦੇ ਆ ਤੇ ਉਹਨਾਂ ਨੂੰ ਜ਼ਰੂਰੀ ਨਹੀਂ ਹੈ ਕਿ ਉਹ ਮੈਡੀਕਲ ਹੀ ਚਾਹੀਦਾ ਜਾਂ ਨੋਨ ਮੈਡੀਕਲ ਹੀ ਚਾਹੀਦਾ। ਜੇ ਉਹ ਮੰਨ ਲਓ ਕਿ ਜਿੱਦਾਂ ਹੁਣ ਕੁਝ ਬੱਚਿਆਂ ਨੂੰ ਹੁੰਦਾ ਕਿ ਆਪਾਂ ਭਰਤੀ ਹੋਣਾ, ਤਾਂ ਭਰਤੀ ਹੋਣ ਲਈ ਆਪਾਂ ਪੰਜਾਬ ਪੁਲਿਸ 'ਚ ਕਹੀਏ ਜਾਂ BSF 'ਚ ਕਹੀਏ, CRP 'ਚ ਕਹੀਏ, ਜਾਂ ਹੋਰ ਮਹਿਕਮੇ 'ਚ ਕਹੀਏ ਤਾਂ ਕਈ ਮਤਲਬ ਮੈਜੋਰਟੀ ਦੇ ਵਿੱਚ ਉਹ ਮੰਗਦੇ, ਜੇ ਤੁਸੀਂ ਆਰਟਸ ਵੀ ਕੀਤੀ ਹੋਈ ਆ, ਨਾਲ ਤੁਹਾਡੀ ਪ੍ਰੈਪਰੇਸ਼ਨ ਪੂਰੀ ਆ, ਤਾਂ ਤੁਸੀਂ ਐਗਜ਼ਾਮ ਕੋਈ ਵੀ ਦੇ ਸਕਦੇ ਹੋ, ਜਿਹਦੇ ਵਿੱਚ ਤੁਹਾਡੇ ਕੋਲ ਸਿਰਫ ਤੁਹਾਡੀ ਏਜ 18 ਸਾਲ ਤੋਂ ਲੈ ਕੇ ਕੁਝ ਭਰਤੀਆਂ ਲਈ 21 ਸਾਲ, ਕੁਝ ਲਈ 23 ਸਾਲ, ਕੁਝ ਲਈ 28 ਸਾਲ ਉਹ ਹੋਣੀ ਚਾਹੀਦੀ ਆ। ਤੇ ਜੇ ਕੁਝ ਜਿੱਦਾਂ ਆਪਾਂ ਕਹੀਏ ਕਿ ਕਲਰਕ ਲੈਵਲ ਤਾਂ 10ਵੀਂ ਪਲੱਸ ਕੁਆਲੀਫਿਕੇਸ਼ਨ ਆ, ਕੁਝ ਆਫੀਸਰ ਲੈਵਲ ਕਹੀਏ ਤਾਂ ਉਹਦੇ ਲਈ ਤੁਹਾਨੂੰ ਚਾਹੀਦੀ ਆ ਬੀਏ। ਪਰਸੈਂਟੇਜ ਦਾ ਕੋਈ ਮੈਟਰ ਨਹੀਂ ਹੈ। ਜਿੱਦਾਂ ਮਾਂ ਪਿਓ ਆਪਣੇ ਬੱਚਿਆਂ ਤੇ ਪ੍ਰੈਸ਼ਰਾਈਜ਼ ਕਰਦੇ ਆ ਕਿ 90% ਲਓ, 99% ਲਓ, ਤਾਂ ਪਰਸੈਂਟੇਜ ਦਾ ਕੋਈ ਵੀ ਮਤਲਬ ਨਹੀਂ ਹੈ। ਮੇਰੇ ਖੁਦ ਦੇ ਗ੍ਰੈਜੂਏਸ਼ਨ ਦੇ ਵਿੱਚੋਂ 45% ਨੰਬਰ ਆ ਔਰ ਮੇਰੀਆਂ ਗ੍ਰੈਜੂਏਸ਼ਨ ਦੇ ਵਿੱਚੋਂ ਕਾਫੀ ਪ੍ਰੋਬਲਮਸ ਵੀ ਆਈਆਂ, ਪਰ ਫਿਰ ਵੀ ਮੈਂ ਜਿਹੜੀਆਂ 6 ਤੋਂ 7 ਨੌਕਰੀਆਂ ਦੇ ਪੇਪਰ ਕਲੀਅਰ ਕੀਤੇ ਆ, ਐਜ਼ ਅ ਸਬ ਇੰਸਪੈਕਟਰ ਕੋਲ ਭਰਤੀ ਹੋਇਆ। ਔਰ ਜਿਹੜੀਆਂ ਚੀਜ਼ਾਂ ਆਪਣੀ ਇਸ ਤਿਆਰੀ ਦੇ ਦੌਰਾਨ ਸਿੱਖੀਆਂ, ਕੁਝ ਗਲਤੀਆਂ ਕੀਤੀਆਂ, ਉਹ ਮੈਂ ਉਹੀ ਚੀਜ਼ ਚਾਹੁੰਦਾ ਕਿ ਅੱਜ ਦੇ ਨੌਜਵਾਨ ਨਾ ਕਰਨ, ਕਿਉਂਕਿ ਉਦੋਂ ਬੱਚਿਆਂ ਨੂੰ ਮੇਨ ਪ੍ਰੋਬਲਮ ਗਾਈਡੈਂਸ ਦੀ ਆਉਂਦੀ ਹੈ। ਤਾਂ ਉਹ ਜਿਹੜੀ ਫੀਲਡ 'ਚ ਜਾਣਾ ਚਾਹੁੰਦੇ ਆ, ਉਸੇ ਦੀ ਗਾਈਡੈਂਸ ਉਸੇ ਐਕਸਪਰਟ ਕੋਲ ਲੈਣ। ਜੇ ਮੈਡੀਕਲ 'ਚ ਜਾਣਾ ਚਾਹੁੰਦੇ ਆ ਤਾਂ ਕਿਸੇ ਲੱਗੇ ਹੋਏ ਸਰਕਾਰੀ ਅਹੁਦੇ ਤੇ ਬੈਠੇ ਡਾਕਟਰ ਕੋਲ ਜਾਂ ਐਕਸਪੀਰੀਅੰਸਡ ਕਾਮਯਾਬ ਡਾਕਟਰ ਕੋਲ ਲੈਣ, ਫੇਲ ਕੋਲ ਨਾ ਲੈਣ, ਕਿਉਂਕਿ ਜੇ ਫੇਲ ਕੋਲ ਲੈਣ ਜਾਣਗੇ ਤਾਂ ਉਹ ਕਹੇਗਾ ਵੀ ਫਿਰ ਡਾਕਟਰੀ ਲਾਈਨ 'ਚ ਕੋਈ ਫਾਇਦਾ ਨਹੀਂ। ਇੰਜੀਨੀਅਰ ਕੋਲ ਜਾਣਾ ਤਾਂ ਬੈਸਟ ਕੋਲ ਜਾਓ, ਬੈਸਟ ਹੀ ਤੁਹਾਨੂੰ ਦੱਸੇਗਾ ਵੀ ਉਹਦੇ ਬੈਨੀਫਿਟ ਕੀ ਆ, ਕਿਉਂਕਿ ਨੁਕਸਾਨ ਜਿਹੜਾ ਫੇਲ ਬੰਦਾ ਉਹ ਆਪਣੇ ਇਹੀ ਰੀਜ਼ਨ ਦੇਗਾ ਵੀ ਫੇਲ ਹੋ ਜੀਦਾ। ਤੇ ਸਰਕਾਰੀ ਦੀ ਤਿਆਰੀ ਕਰਨ ਵਾਲੇ ਵੀ ਜਿਹੜੇ ਬੱਚੇ ਕਾਮਯਾਬ ਹੋਏ ਆ, ਯੂਪੀ ਬਿਹਾਰ ਦੇ ਵਿੱਚ ਸਕਸੈਸ ਰੇਟ ਬਹੁਤ ਆ, ਆਪਣੇ ਪੰਜਾਬ ਦੇ ਵਿੱਚ ਘੱਟ ਆ। ਤਾਂ ਹਰ ਇੱਕ ਬੰਦਾ ਇਹੀ ਗੱਲ ਕਹਿੰਦਾ ਕਿ ਨੌਕਰੀ ਨਹੀਂ ਮਿਲਦੀ। ਨੌਕਰੀਆਂ ਬਹੁਤ ਆ, ਇੱਕ ਇੱਕ ਨੌਕਰੀ, ਇੱਕ ਇੱਕ ਬੰਦਾ ਪੰਜ ਪੰਜ ਨੌਕਰੀਆਂ ਛੱਡ ਕੇ ਚੇਂਜ ਕਰੀ ਬੈਠੇ ਆ। ਮੈਂ ਕੀਤਾ ਹੋਇਆ, ਆਪਣੇ ਪਿੰਡਾਂ ਦੇ ਲਾਗੇ ਹੋਰ ਕਈ ਬੰਦੇ ਆ, ਇੱਕੋ ਇੱਕੋ ਪਰਸਨ ਪੰਜ ਪੰਜ ਨੌਕਰੀਆਂ ਕਰ ਰਿਹਾ, ਕਿਉਂਕਿ ਉਹਨੂੰ ਨੌਲੇਜ ਆ, ਬਾਕੀਆਂ ਨੂੰ ਨੌਲੇਜ ਨਹੀਂ। ਇਹੀ ਚੀਜ਼।
ਸੋ ਭਰਤੀ ਦੀ ਗੱਲ ਕਰੀਏ ਤੇ ਹੁਣ ਨੇੜੇ ਸਭ ਤੋਂ ਜਿਹੜੀ ਨੇੜੇ ਭਰਤੀ ਉਹ ਕਿਹੜੀ ਆ ਰਹੀ ਹੈ?
ਸਭ ਤੋਂ ਨੇੜੇ ਭਰਤੀ ਜਿਹੜੀ ਆ ਉਹ 7 ਸਾਲ ਦੀ ਆ ਰਹੀ ਆ। ਇੱਕ ਇਹ ਨਹੀਂ ਹੈ ਕਿ 4 ਸਾਲ ਦੀ ਭਰਤੀ ਆ, ਉਹ 11 ਕੁ ਨਵੰਬਰ ਨੂੰ ਆ ਰਹੀ ਹੈ, 11 ਨਵੰਬਰ 2025 ਨੂੰ। ਉਹਦਾ ਪੇਪਰ ਜਿਹੜਾ ਉਹ 2026 ਜਨਵਰੀ ਮਹੀਨੇ ਹੋ ਜਾਏਗਾ। ਬੱਚਿਆਂ ਕੋਲ 6 ਮਹੀਨੇ ਦਾ ਟਾਈਮ ਆ, 10ਵੀਂ ਪਾਸ ਹੋਣੇ ਚਾਹੀਦੇ ਆ, ਏਜ ਜਿਹੜੀ ਆ ਉਹਨਾਂ ਦੀ 18 ਸਾਲ ਹੋਣੀ ਚਾਹੀਦੀ ਆ ਤੇ ਉਹ ਬੱਚੇ ਨੂੰ ਭਰ
ਸੋ ਜਿਹੜੇ ਬੱਚੇ ਹਜੇ ਤੱਕ ਪਤਾ ਨਹੀਂ ਹੈਗਾ ਜਿਹੜੀ ਯੁੱਧਵੀਰ ਅਕੈਡਮੀ, ਉਹਨਾਂ ਨੂੰ ਕੀ ਸੁਨੇਹਾ, ਕੀ ਮੈਸੇਜ ਆ, ਜਾਂ ਫਿਰ ਜਿਹੜੀ ਭਰਤੀ ਨਵੰਬਰ ਮਹੀਨੇ ਆ ਰਹੀ, ਉਹਨਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ, ਕਲਾਸਾਂ ਵਗੈਰਾ ਲਗਾ ਰਹੇ ਹੋ?
ਮੈਂ ਉਹਨਾਂ ਨੂੰ ਇਹੀ ਚੀਜ਼ ਮੈਂ ਉਹਨਾਂ ਦੀ ਇਹੀ ਚੀਜ਼ ਕਹਿ ਰਿਹਾ, ਪਹਿਲੀ ਗੱਲ ਤੇ ਇਹ ਹੈ ਕਿ ਉਹ YouTube ਤੇ ਜਾਂ ਕਿਤੇ ਹੋਰ ਭਟਕਣ ਨਾ। ਤਿਆਰੀ ਕਿਤੋਂ ਵੀ ਕਰਨੀ ਆ, ਆਪਾਂ ਜੇ ਕਹਿੰਦੇ ਆ ਵੀ ਗਾਈਡੈਂਸ ਚਾਹੀਦੀ ਹੈ, YouTube ਤੇ ਵੀ ਜਾਣਾ ਤੇ ਇੱਕ ਚੀਜ਼ ਨੂੰ ਫੜਿਆ ਜਾਏ ਔਰ ਕਿਸੇ ਇੱਕ ਦੀ ਸਲਾਹ ਨਾਲ ਚੱਲਿਆ ਜਾਏ। ਮੈਂ ਕਹਿੰਦਾ ਜਿਹੜੇ ਬੱਚੇ ਮੇਰੀ ਸਲਾਹ ਲੈਣਾ ਚਾਹੁੰਦੇ ਆ, ਮੈਨੂੰ ਪੁੱਛਣਾ ਚਾਹੁੰਦੇ ਆ, ਮੈਂ ਨੰਬਰ ਦੇ ਦਿੰਦਾ, ਮੈਨੂੰ ਐਨੀ ਟਾਈਮ ਮੇਰੇ ਗਰੁੱਪ 'ਚ ਐਡ ਹੋ ਜਾਣ। ਮੈਂ ਉਹਨਾਂ ਬੱਚਿਆਂ ਨੂੰ ਬਿਲਕੁਲ ਫ੍ਰੀ ਆਫ ਕੋਸਟ ਜਿਹੜੀ ਆ ਉਹ ਗਾਈਡੈਂਸ ਦੇਣ ਲਈ ਰੈਡੀ ਆ। ਕਿਹੜੀਆਂ ਬੁੱਕਸ ਚਾਹੀਦੀਆਂ, ਕਿੱਥੋਂ ਤਿਆਰੀ ਕਰਨੀ ਹੈ, ਕਿੱਥੇ ਮੌਕ ਟੈਸਟ ਦੇਣੇ ਆ, YouTube ਤੋਂ ਵੀ ਜੇ ਪੜ੍ਹਨਾ ਤੇ ਕਿਹੜੀਆਂ ਵੀਡੀਓਜ਼ ਤੋਂ ਪੜ੍ਹਨਾ, ਉਹ ਸਾਰਾ ਕੁਝ ਦੱਸਣ ਲਈ ਰੈਡੀ ਆ। ਫਿਜ਼ੀਕਲ ਦਾ ਜਿਹੜੀ ਉਹ ਅਹਿਮੀਅਤ ਆ ਉਹ ਪੇਪਰ ਤੋਂ ਬਾਅਦ ਵਿੱਚ।
ਸੋ ਬਹੁਤ ਵਧੀਆ ਇੱਕ ਸੁਨੇਹਾ ਹੈ, ਇੱਕ ਮੈਸੇਜ ਹੈ ਇਹ ਯੁੱਧਵੀਰ ਅਕੈਡਮੀ ਦਾ ਕਿ ਜਿਹੜੇ ਬੱਚੇ ਭਟਕੇ ਹੋਏ ਨੇ ਜਾਂ ਜਿਹੜੇ ਬੱਚਿਆਂ ਨੂੰ ਅਵੇਅਰਨੈਸ ਨਹੀਂ ਹੈ, ਉਹ ਸਾਡੇ ਕੋਲ ਫ੍ਰੀ ਆਫ ਕਾਸਟ ਜਿਹੜੀ ਆ ਨੌਲੇਜ ਆ ਉਹ ਲੈ ਸਕਦਾ। ਭਰਤੀ ਦੀ ਗੱਲ ਕੀਤੀ ਹੈ ਕਿ 11 ਨਵੰਬਰ ਨੂੰ ਇੱਕ ਭਰਤੀ ਸ਼ੁਰੂ ਹੋ ਰਹੀ ਹੈ, ਉਹਦੇ ਵਾਸਤੇ ਟੈਸਟ ਦੀ ਜਿਹੜੀ ਤਿਆਰੀ ਹੈ ਉਹ ਕਰਵਾਈ ਜਾਵੇਗੀ। ਸੋ ਸਾਡੇ ਇਲਾਕੇ ਵਾਸਤੇ ਇੱਕ ਬਾਰਡਰ ਏਰੀਆ ਹੈ, ਬੜਾ ਵਧੀਆ ਅਪਰਚੁਨਿਟੀ ਹੈਗੀ ਆ। ਨੌਜਵਾਨਾਂ ਵੀਰਾਂ ਨੂੰ ਸਾਡੀ ਟੀਮ ਵੱਲੋਂ ਵੀ ਰਿਕੁਐਸਟ ਹੈ ਕਿ ਆਓ ਇਹ ਵੀਰਾਂ ਕੋਲ ਜਿਹੜੀ ਆ ਕੇ ਫ੍ਰੀ ਆਫ ਕਾਸਟ ਜਿਹੜੀ ਹੈ ਗਾਈਡੈਂਸ। ਤੁਸੀਂ ਦੇਖੋ ਪੁਕਾਰ ਟੀਵੀ, ਕੈਮਰਾਮੈਨ ਦਲਬੀਰ ਬੂਰਾ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।